ਦੋਸਤੋ, ਸਵਾਗਤ ਹੈ ਰਿਵੀਜ਼ਨ ਸੈਸ਼ਨ ਦੇ ਅਗਲੇ ਵੀਡੀਓ ਦੇ ਵਿੱਚ। ਇਸ ਵੀਡੀਓ 'ਚ ਅਸੀਂ ਰਿਵੀਜ਼ਨ ਕਰਾਂਗੇ Problems and Challenges to Indian Democracy, ਭਾਰਤੀ ਲੋਕਤੰਤਰ ਅਤੇ ਇਸ ਦੀਆਂ ਸਮੱਸਿਆਵਾਂ, ਚੁਣੌਤੀਆਂ। ਭਾਰਤੀ ਲੋਕਤੰਤਰ ਦੀਆਂ ਸਮੱਸਿਆਵਾਂ ਤੇ ਚੁਣੌਤੀਆਂ ਵਾਲੇ ਚੈਪਟਰ 'ਚੋਂ ਕੁਝ ਇੰਪੋਰਟੈਂਟ ਪ੍ਰਸ਼ਨ ਹੈ ਇਸ ਦੇ ਵਿੱਚ। ਚਲੋ ਕਰਦੇ ਹਾਂ ਸਾਰੇ ਇੰਪੋਰਟੈਂਟ ਪ੍ਰਸ਼ਨ। ਭਾਰਤ ਵਿੱਚ ਕਿਸ ਪ੍ਰਕਾਰ ਦੀ ਦਲ ਪ੍ਰਣਾਲੀ ਹੈ? ਭਾਰਤ ਵਿੱਚ ਬਹੁਦਲ ਪ੍ਰਣਾਲੀ ਹੈ। ਜਾਤੀ ਭਾਰਤ ਵਿੱਚ ਸਭ ਤੋਂ ਵੱਡਾ ਰਾਜਨੀਤਿਕ ਦਲ ਹੈ, ਇਹ ਕਥਨ ਕਿਸ ਦਾ ਹੈ? ਇਹ ਜੈਪ੍ਰਕਾਸ਼ ਨਾਰਾਇਣ ਜੀ ਦਾ ਹੈ, ਸ਼੍ਰੀ ਜੈਪ੍ਰਕਾਸ਼ ਨਾਰਾਇਣ। ਅਗਲਾ ਪ੍ਰਸ਼ਨ ਹੈ, ਲੋਕਤੰਤਰ ਵਿੱਚ ਸੁਤੰਤਰ ਅਤੇ ਨਿਰਪੱਖ ਚੋਣਾਂ ਕਰਾਉਣ ਦੀ ਜ਼ਿੰਮੇਵਾਰੀ ਕਿਸ ਦੀ ਹੈ? ਚੋਣ ਆਯੋਗ ਦੀ ਜਾਂ ਚੋਣ ਕਮਿਸ਼ਨ ਦੀ। ਭਾਰਤ ਵਿੱਚ ਖੇਤਰਵਾਦ ਦੀ ਭਾਵਨਾ ਨੇ ਡੈਸ਼ ਅਤੇ ਡੈਸ਼ ਵਿਚਕਾਰ ਤਣਾਅ ਦੀ ਭਾਵਨਾ ਪੈਦਾ ਕੀਤੀ ਹੈ। ਤੇ ਭਾਰਤ ਨੇ ਖੇਤਰਵਾਦ ਦੀ ਭਾਵਨਾ ਨੇ ਰਾਜ ਅਤੇ ਕੇਂਦਰ ਵਿਚਕਾਰ ਤਣਾਅ ਦੀ ਭਾਵਨਾ ਪੈਦਾ ਕੀਤੀ ਹੈ। ਅਗਲਾ ਹੈ, ਭਾਰਤ ਦੀ ਸੰਵਿਧਾਨ ਧਾਰਾ 17, ਜੋ ਕਿ ਫੰਡਾਮੈਂਟਲ ਰਾਈਟ ਦਾ ਹਿੱਸਾ ਹੈ, ਡੈਸ਼ ਦੇ ਖਾਤਮੇ ਦੀ ਵਿਵਸਥਾ ਕੀਤੀ ਹੈ। ਛੂਆਛਾਤ, ਅਨਟੱਚੇਬਿਲਟੀ ਦੇ ਲਈ ਹੈ ਇਹ, ਛੂਤ-ਛਾਤ ਦੇ ਖਾਤਮੇ ਦੀ ਵਿਵਸਥਾ ਕੀਤੀ ਗਈ ਹੈ ਧਾਰਾ 17 ਦੇ ਵਿੱਚ। ਭਾਰਤ ਵਿੱਚ ਲੋਕਾਂ ਨੂੰ ਮੌਲਿਕ ਅਧਿਕਾਰ ਦਿੱਤੇ ਗਏ ਨੇ, ਇਹ ਸੰਵਿਧਾਨ ਦੇ ਕਿਸ ਭਾਗ ਦੇ ਵਿੱਚ ਦਰਜ ਹੈ? ਇਹ ਸੰਵਿਧਾਨ ਦੇ ਤੀਜੇ ਭਾਗ ਦੇ ਵਿੱਚ ਦਰਜ ਹੈ, ਥਰਡ ਭਾਗ ਦੇ ਵਿੱਚ ਦਰਜ ਹੈ। ਭ੍ਰਿਸ਼ਟਾਚਾਰ, ਜਿਸ ਨੂੰ ਕਿ ਆਪਾਂ ਫੰਡਾਮੈਂਟਲ ਰਾਈਟਸ ਵਾਲਾ ਪਾਰਟ ਕਹਿੰਦੇ ਹਾਂ, ਭ੍ਰਿਸ਼ਟਾਚਾਰ ਨੇ ਭਾਰਤ ਦੇ ਲੋਕਤੰਤਰ ਨੂੰ ਪ੍ਰਭਾਵਿਤ ਕੀਤਾ ਹੈ, ਸਹੀ ਜਾਂ ਗਲਤ? ਬਿਲਕੁਲ ਸਹੀ ਹੈ, ਠੀਕ ਹੈ, ਠੀਕ। ਭਾਰਤੀ ਰਾਜਨੀਤੀ ਵਿੱਚ ਅੱਜਕੱਲ੍ਹ ਸੋਸ਼ਲ ਮੀਡੀਆ ਵੱਡੀ ਭੂਮਿਕਾ ਨਿਭਾ ਰਹੀ ਹੈ, ਇਹ ਵੀ ਸਹੀ ਹੈ। ਭਾਰਤ ਇੱਕ ਧਰਮ ਆਧਾਰਿਤ ਰਾਜ ਹੈ, ਇਹ ਗਲਤ ਹੈ, ਇਹ ਗਲਤ ਹੈ। ਭਾਰਤ ਇੱਕ ਧਰਮ ਨਿਰਪੱਖ ਰਾਜ ਹੈ। ਗਰੀਬੀ, ਅਨਪੜ੍ਹਤਾ ਅਤੇ ਬੇਰੁਜ਼ਗਾਰੀ ਦਾ ਭਾਰਤੀ ਲੋਕਤੰਤਰ ਤੇ ਕੋਈ ਪ੍ਰਭਾਵ ਨਹੀਂ ਹੈ, ਗਲਤ ਹੈ। ਬਹੁਤ ਵੱਡਾ ਪ੍ਰਭਾਵ ਹੈ ਇਹਨਾਂ ਚੀਜ਼ਾਂ ਦਾ। ਭਾਰਤ ਹਜੇ ਤੱਕ ਡਿਵੈਲਪ ਨਹੀਂ ਹੋ ਸਕਿਆ ਇਹਨਾਂ ਕਰਕੇ। ਤੇ ਇਹ ਸਨ ਇੰਪੋਰਟੈਂਟ ਪ੍ਰਸ਼ਨ ਉੱਤਰ chapter Problems and Challenges to Indian Democracy। ਮਿਲਦੇ ਹਾਂ ਅਗਲੇ ਵੀਡੀਓ 'ਚ। Till then, take care, bye bye.